ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਵੀਰ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਸੋਨੀ ਬਾਈ, ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ ਛਾਣੇ?
ਨੇੜੇ ਭਦੌੜ ਰਹਿ ਜਾਂਦਾ ਜੀ, ਕੈਂਚੀਆਂ ਰਹਿ ਜਾਂਦੀਆਂ ਗੀਆਂ,
ਠੀਕ ਆ ਬਾਈ। ਤੇ ਆ ਚੁੰਗਾ ਪਿੰਡ ਵੀ ਨੇੜੇ ਰਹਿ ਜਾਂਦਾ।
ਚੁੰਗਾ ਪਿੰਡ ਰਹਿ ਜਾਂਦਾ ਜੀ, ਮੱਲੀਆਂ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ।
99154 13303 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਆ ਬਾਈ, ਇਹਨੂੰ ਹੋ ਗਏ 9-10 ਦਿਨ ਹੋ ਗਏ ਅੱਜ।
ਠੀਕ ਆ ਬਾਈ। ਤੇ ਕਿੰਨਾ ਕੁ ਦੁੱਧ ਜਾਂ ਕਹਿ ਦਈਏ ਜਾਂ ਬੋਲਾ ਕਹਿ ਦਈਏ ਹਾਜ਼ਰ ਆ ਬਾਈ ਇਹਦੇ ਥੱਲੇ ਹੁਣ?
ਇਹਦੇ ਹੇਠ ਹੁਣ 19-20 ਕਿਲੋ ਤਿਆਰ ਆ।
ਠੀਕ ਆ ਬਾਈ। ਤੇ ਜੇ ਕੋਈ ਮੰਨ ਕੇ ਚੱਲੋ ਕੋਈ ਵੀ ਤਸੱਲੀ ਕਰਨੀ ਚਾਹੁੰਦਾ ਹੋਵੇ?
ਦੋ ਡੰਗ ਆਪਣੇ ਘਰੇ ਚੋ ਕੇ ਲੈ ਜੇ, ਤਿੰਨ ਡੰਗ ਚੋ ਕੇ ਲੈ ਜੇ, ਉਹ ਅਗਲੇ ਤਸੱਲੀ ਕਰਕੇ ਲੈ ਕੇ ਜਾਵੇ ਆਪਣੇ ਘਰੋਂ।
ਠੀਕ ਆ। ਊਂ ਠੰਡੀ ਸੀਲ ਆ ਬਾਈ?
ਠੰਡੀ, ਹਾਂ ਠੰਡੀ ਸੀਲ ਪੂਰੀ ਫੁੱਲ।
ਠੰਡੀ ਸੀਲ ਫੁੱਲ ਆ ਬਾਈ। ਤੇ ਥਣ ਹਵਾਨਾ ਆਪਾਂ ਚੈੱਕ ਕਰਾਣਾ, ਥਣ ਬਹੁਤ ਚੰਗਾ ਲੱਗਿਆ ਹਨਾ।
ਥਣ ਕਿਵੇਂ ਮਰਜੀ ਬਹਿ ਕੇ ਧਾਰਾ ਮਾਰੀ ਚੱਲ।
ਮੈਂ ਕਹਿਣਾ ਬਾਈ ਕਿਆ ਬਾਤ ਆ, ਲੈ ਚਵਾਈ, ਮੈਂ ਕਹਿਣਾ ਬਾਈ ਚਵਾਈ ਬਹੁਤ ਚੰਗੀ ਆ ਯਾਰ ਹਨਾ।
ਹਾਂ ਕਿਵੇਂ ਮਰਜੀ,
ਕੋਈ ਬਾਈ ਨੇ ਬੱਚਾ ਨਹੀਂ ਲਾਇਆ, ਕੋਈ ਪਸਮਾ ਨਹੀਂ ਕਰਾਇਆ, ਕਰਮ ਵਾਲੀ ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ। ਲੈ ਚਵਾਈ ਚੈੱਕ ਕਰੋ।
ਕਿਵੇਂ ਮਰਜੀ ਚੋਵੇ, ਕਿਵੇਂ ਮਰਜੀ ਥੱਲੇ ਦੀ ਲੰਘੀ ਚੱਲ ਭਵਾਂ,
ਸਹੀ ਗੱਲ, ਕਿਆ ਬਾਤ ਆ ਯਾਰ। ਤੇ ਹੁਣ ਟਾਈਮ ਹੁੰਦਾ ਬਾਈ 10-11 ਦਾ ਟਾਈਮ ਹੁੰਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਸ਼ਾਮ ਤੱਕ ਬਹੁਤ ਸੋਹਣੀ ਤਿਆਰ ਹੁੰਦੀ ਹੋਊ।
ਪੂਰੇ ਫੁੱਲ।
ਠੀਕ ਆ, ਖੋਲ ਦੇ ਬਾਈ ਮਾੜੀ ਜਿਹੀ, ਤੋਰ ਦੇ ਖੋਲ ਕੇ। ਕੱਦ ਬਾਈ ਫੁੱਲ ਚੰਗਾ, ਬਾਕੀ ਫੇਸ ਬਿਊਟੀ ਆਪਾਂ ਨੇੜੇ ਤੋਂ ਚੈੱਕ ਕਰਾਉਣੇ ਆ। ਫੇਸ ਬੜਾ ਪਿਆਰਾ ਬਾਈ ਹੈ ਨਾ, ਫੁੱਲ ਜਾਤ ਕੁਆਲਿਟੀ ਹੈ।
ਹਾਂ ਬਾਈ ਹਾਂ।
ਜੇ ਗੱਲ ਕਰੀਏ ਛੋਟਾ ਛੋਟਾ ਕਰਨਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਬਾਕੀ ਚਮਕ ਤੇ ਸਾਈਨਿੰਗ ਵਾਲੀ ਆ। ਸੂਆ ਬਾਈ ਮੰਨੇ ਨਹੀਂ ਹਨਾ,
ਨਾ
ਚੌੜੇ ਢਾਂਚੇ ਦੀ ਆ ਪੂਰੀ ਬਾਈ। ਪਲੀ ਵੀ ਦੇਖੋ ਫੁੱਲ ਸਾਈਨਿੰਗ ਆ, ਬਾਕੀ ਲੇਵਾ ਆਪਾਂ ਇਧਰੋਂ ਵੀ ਚੈੱਕ ਕਰਵਾਨੇ ਨਾੜਾ ਨੂੰ।
ਕਿਵੇਂ ਮਰਜੀ ਬਾਈ ਬਹਿ ਜਾ ਯਾਰ।
ਮੈਂ ਕਹਿਣਾ ਯਾਰ ਕਿਆ ਬਾਤ ਆ, ਚਾਹੇ ਵਿਹੜੇ 'ਚ ਖੜਾ ਕੇ ਚਲੋ ਬਾਈ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਇੰਨੀ ਕੁ ਠੰਡੀ ਸੀਲ ਆ। ਲੈ ਚੱਲ ਬਾਈ ਮੋੜ ਦੇ ਇਧਰ ਨੂੰ। ਹਵਾਨਾ ਬਾਈ ਚੈੱਕ ਕਰੋ। ਤੇ ਬਾਈ ਕਿੰਨਾ ਕੁ ਦੇ ਦੂ ਐਸਟੀਮੇਟ ਜ਼ਿਆਦਾ?
ਦੁੱਧ ਦੇ ਦੂ 25 ਕਿਲੋ ਬਾਈ।
ਠੀਕ ਆ। ਬਾਕੀ ਮੇਨ ਗੱਲ ਹੁੰਦੀ ਆ ਬਾਈ ਚਵਾਈ, ਚਵਾਈ ਵੀ ਬਾਈ ਨੇ ਹੁਣ ਤੁਹਾਨੂੰ ਸਾਹਮਣੇ ਦਿਖਾਤੀ, ਬਹੁਤ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ। ਤੇ ਬੱਚਾ ਬਾਈ ਇਹਨੇ ਵੱਛਾ ਦਿੱਤਾ ਹਨਾ, ਬੱਚਾ ਇਹਦੇ ਕਰਮ ਵਾਲੀ ਦੇ ਮਗਰ ਬਾਈ ਬੱਚਾ ਆ ਗਿਆ।
ਹਾਂ ਬੱਸਾ ਬਾਈ ਮਗਰ ਇਹਦੇ।
ਬੱਚੇ ਬਹੁਤ ਚੰਗੇ ਪਾਉਂਦੀ ਆ ਹਨਾ।
ਹਾਂਜੀ ਹਾਂ,
ਲੈ ਇੱਧਰ ਫੇਸ ਬਿਊਟੀ ਬਾਈ ਚੈੱਕ ਕਰੋ, ਬੜਾ ਪਿਆਰਾ। ਐ ਲਾ ਲਾ ਵੀ ਕੁਦਰਤ ਦੇ ਮਿਣਵੇਂ ਡੱਬੀ ਆ ਲਾਏ ਵੇ ਹਨਾ।
ਹਾਂਜੀ ਹਾਂ ਬਾਈ।
ਤੇ ਕੀ ਮੁੱਲ ਆ ਬਾਈ ਦੇਣ ਲੈਣ ਦਾ?
ਮੁੱਲ ਇਹਦਾ ਫੋਨ ਤੇ ਕਰ ਲਾਂਗੇ ਬਾਈ।
ਤੇ ਮੁੱਲ ਦੇਣ ਲੈਣੀ ਹੋਊ?
ਹਾਂ ਹਾਂ, ਮੁੱਲ ਦੇਣ ਲੈਣੀ ਹੋਊਗਾ।
ਠੀਕ ਆ, ਮੁੱਲ ਬਾਈ ਕਹਿੰਦਾ ਹੋਊਗਾ ਬਾਈ ਫੋਨ ਤੇ, ਤੇ ਮੁੱਲ ਐ ਮੰਨ ਲਓ ਜਮਾ ਦੇਣ ਲੈਣ ਵਾਲਾ ਹੋਊ। ਇਧਰੋਂ ਵੀ ਆਪਾਂ ਇੱਕ ਵਾਰੀ ਹੋਰ ਚੈੱਕ ਕਰਵਾ ਦਿੰਦੇ ਹਾਂ, ਨਾੜਾਂ ਤੇ ਥਣ ਬਾਈ ਚੈੱਕ ਕਰੋ, ਬੜੇ ਸਾਫ ਸੁਥਰੇ ਲੇਵੇ ਦੀ ਆ, ਥਣ ਬਹੁਤ ਚੰਗਾ ਲੱਗਿਆ ਵਾ। ਬਾਕੀ ਇਹ ਨਹੀਂ ਹੈਗਾ ਵੀ ਕੋਈ ਚੋਣ ਚ ਦਿੱਕਤ ਆਊਗਾ ਨਹੀਂ ਬਾਈ।
ਨਾ ਨਾ, ਕਿਵੇਂ ਮਰਜੀ ਬਹਿ ਕੇ ਚੋਈ ਚੱਲ, ਮਗਰ ਇੱਧਰ ਮਾਰ ਦੇ ਬਾਈ।
ਹੱਥੀਂ ਚੋਲੇ, ਮਸ਼ੀਨ ਤੇ ਚੋਲੇ ਬਾਈ, ਜਿਵੇਂ ਮਰਜ਼ੀ ਚੋਲੇ।
ਕਿਉਂ ਹਾਂ
ਤੇ ਫੀਟਿੰਗ ਵਾਲਾ ਲੇਵਾ, ਬਹੁਤ ਸੋਹਣਾ ਹਵਾਨਾ ਜਿਹਨੂੰ ਕਹਿ ਦਈਏ ਆਪਾਂ ਤਿਆਰ ਕਰਿਆ ਵਾ ਕਰਮ ਵਾਲੀ ਦਾ। ਤੇ ਸ਼ਾਮ ਤੱਕ ਅੱਡਰ ਦੀ ਕੁਆਲਿਟੀ ਬਾਈ ਕਹਿੰਦਾ ਇਦੋਂ ਵੀ ਚੰਗੀ ਬਣਾ ਲੈਂਦੀ ਆ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।